ਆ ਬਿਲਕੁਲ ਜੀ। ਢਿੱਲੋਂ ਸਾਹਿਬ, ਨਰਿੰਦਰ ਮੋਦੀ ਨੂੰ ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਸੱਦਾ ਪੱਤਰ ਕਿਉਂ ਨਹੀਂ ਮਿਲਿਆ? ਕਿਉਂਕਿ ਇਹ ਤਾਂ ਕਹਿੰਦਾ ਹੁੰਦਾ ਸੀ ਜੀ ਅਬ ਕੀ ਬਾਰ ਟਰੰਪ ਸਰਕਾਰ।
ਇਹ ਬੜੀ ਬੜੀ ਇੰਟਰਸਟਿੰਗ ਸਟੋਰੀ ਹੈ ਜੀ ਇਹ ਸਾਰੀ।
ਹੂੰ ਜੀ।
ਤੁਸੀਂ ਦੇਖੋ, ਜਦੋਂ ਟਰੰਪ ਸਰਕਾਰ ਵਾਲੀ ਇਹਨਾਂ ਨੇ ਗੱਲ ਕਹੀ ਆ, ਉਦੋਂ ਸਰਕਾਰੀ ਦੌਰੇ ਤੇ ਗਏ ਸੀ।
ਹੂੰ
ਕੱਲ ਮੈਂ ਇੱਕ ਬਹੁਤ ਵੱਡੇ ਬੰਦੇ ਨਾਲ ਗੱਲ ਕੀਤੀ, ਬੜਾ ਸਿਆਣਾ ਬੰਦਾ, ਇੰਟੈਲੀਜੈਂਟ ਬਹੁਤ ਜ਼ਿਆਦਾ ਹੈ, ਪੁਰਾਣਾ ਉਹ ਮਤਲਬ ਅਫੀਸਰ ਹੈ, ਤੇ ਉਹਨੇ ਮੈਨੂੰ ਇਹ ਗੱਲ ਕਹੀ ਸੀ ਕਿ ਜਿਹੜੇ ਸਿਆਣੇ ਲੀਡਰ ਹੁੰਦੇ ਆ ਨਾ, ਉਹ ਕਦੇ ਵੀ ਉਸ ਦੇਸ਼ ਦਾ ਦੌਰਾ ਨਹੀਂ ਕਰਦੇ ਜਿਹੜੇ ਦੇਸ਼ ਦੇ ਵਿੱਚ ਚੋਣ ਅਮਲ ਲਾਗੂ ਹੋ ਗਿਆ ਹੋਵੇ, ਚੋਣਾਂ ਵਾਸਤੇ ਮੁਹਿੰਮ ਚੱਲਦੀ ਹੋਵੇ, ਕਿਉਂਕਿ ਸਾਡੇ ਸੰਬੰਧ ਦੇਸ਼ ਦੇ ਦੇਸ਼ਾਂ ਨਾਲ ਹੁੰਦੇ ਆ, ਬੰਦਿਆਂ ਨਾਲ ਨਿੱਜੀ ਸੰਬੰਧ ਹੁੰਦੇ ਆ, ਦੇਸ਼ਾਂ ਦੇ ਦੇਸ਼ਾਂ ਨਾਲ ਹੁੰਦੇ ਆ।
ਜੀ ਜੀ। ਹੂੰ ਬਿਲਕੁਲ ਜੀ। ਜੀ ਜੀ ਜੀ।
ਉਦੋਂ ਵੀ ਮੋਦੀ ਸਾਹਿਬ ਅਮਰੀਕਾ 'ਚ ਗਏ ਸੀ ਤੇ ਇੱਕ ਜਿਹੜਾ ਸਾਡਾ ਡਾਇਸਪੋਰਾ ਹੈ, ਡਾਇਸਪੋਰੇ ਦੀ ਇੱਕ ਮੀਟਿੰਗ ਨੂੰ ਐਡਰੈਸ ਕਰਦਿਆਂ ਉਹਨਾਂ ਨੇ ਅਬ ਕੀ ਬਾਰ ਟਰੰਪ ਸਰਕਾਰ ਕਹਿਤਾ ਸੀ।
ਹੂੰ
ਹੁਣ ਵਾਲੀ ਜਿਹੜੀ ਇਲੈਕਸ਼ਨ ਹੈ, ਇਹ ਇਲੈਕਸ਼ਨ ਜਦੋਂ ਸਿਖਰ ਤੇ ਸੀ, ਇਲੈਕਸ਼ਨ ਚੱਲ ਰਹੀ ਸੀ, ਕੰਪੇਨ ਚੱਲ ਰਹੀ ਸੀ, ਤਾਂ ਉਸ ਵੇਲੇ ਡੈਮੋਕ੍ਰੈਟਿਕ ਪਾਰਟੀ ਨੇ ਆਪਣਾ ਕੈਂਡੀਡੇਟ ਬਣਾਇਆ ਸੀ ਜੋ ਬਾਈਡਨ ਨੂੰ।
ਹੂੰ ਹੂੰ
ਲੇਕਿਨ ਜੋ ਬਾਈਡਨ ਦੀ ਜਦੋਂ ਇੱਕ ਡਿਬੇਟ ਹੋਈ ਸੀਗੀ ਟਰੰਪ ਨਾਲ, ਉਹਦੇ ਵਿੱਚੋਂ ਉਹਦੇ ਸਾਹਮਣੇ ਟਿਕ ਨਹੀਂ ਸਕਿਆ, ਉਹਦੇ ਪੈਰ ਉਖੜ ਗਏ ਸੀ।
ਜੀ ਜੀ।
ਤੇ ਫਿਰ ਡੈਮੋਕ੍ਰੈਟਿਕ ਪਾਰਟੀ ਨੇ ਆਪਣਾ ਕੈਂਡੀਡੇਟ ਬਦਲਤਾ ਸੀ, ਜੋ ਬਾਈਡਨ ਦੀ ਜਗ੍ਹਾ ਤੇ ਉਹਨਾਂ ਨੇ ਕਮਲਾ ਹੈਰਿਸ ਨੂੰ ਆਪਣੀ ਕੈਂਡੀਡੇਟ ਬਣਾ ਲਿਆ ਸੀ।
ਬਿਲਕੁਲ ਜੀ।
ਤੇ ਜਦੋਂ ਕਮਲਾ ਹੈਰਿਸ ਉੱਥੇ ਦੀ ਬਣੀ ਆਪਣੀ ਕੈਂਡੀਡੇਟ ਬਣ ਗਈ, ਉਹਨੇ ਡਿਬੇਟਾਂ ਵਗੈਰਾ ਕੀਤੀਆਂ ਤੇ ਉੱਥੋਂ ਹੀ ਲੱਗਣ ਲੱਗ ਗਿਆ ਸੀ ਕਿ ਸ਼ਾਇਦ ਇਹ ਜਿਹੜੀ ਭਾਰਤੀ ਮੂਲ ਨਾਲ ਜੁੜੀ ਹੋਈ ਹੈ ਕੁੜੀ, ਬੀਬੀ ਇਹ ਜੁੜੀ ਹੋਈ ਹੈ, ਤੇ ਇਹ ਬੀਬੀ ਉੱਥੇ ਦੀ ਪ੍ਰੈਜ਼ੀਡੈਂਟ ਬਣ ਸਕਦੀ ਹੈ। ਉਹਨਾਂ ਦਿਨਾਂ ਦੇ ਵਿੱਚ ਹੀ ਇੱਕ ਕੁਆਡ ਦਾ ਮਤਲਬ ਜਿਹੜਾ ਹੈਗਾ ਸਮਿਟ ਹੋਇਆ ਸੀਗਾ ਅਮਰੀਕਾ ਦੇ ਵਿੱਚ, ਔਰ ਇਹ ਇੱਕੀ ਸਤੰਬਰ ਤੋਂ ਲੈ ਕੇ ਤੇਈ ਸਤੰਬਰ ਤੱਕ ਸੀ।
ਜੀ।
ਇੱਕ ਦਿਨ ਦਾ ਸਮਾਗਮ ਸੀ, ਤਿੰਨ ਦਿਨਾਂ ਦਾ ਸਾਡੇ ਮੁੱਖ ਪ੍ਰਧਾਨ ਮੰਤਰੀ ਸਾਹਿਬ ਦਾ ਉੱਥੇ ਪ੍ਰੋਗਰਾਮ ਸੀ। ਪਰ ਪ੍ਰਧਾਨ ਮੰਤਰੀ ਸਾਹਿਬ ਇਸ ਸਮਾਗਮ ਤੋਂ ਬਾਅਦ ਵੀ ਉੱਥੇ ਰੁਕੀ ਕੋ ਰੁਕ ਗਏ। ਤੇ ਉਹਨਾਂ ਦਿਨਾਂ ਦੇ ਵਿੱਚ ਕਿਉਂਕਿ ਟਰੰਪ ਸਾਹਿਬ ਨੂੰ ਲੱਗਦਾ ਸੀਗਾ ਵੀ ਭਾਈ ਮੈਨੂੰ ਲੋੜ ਆ ਬੜੀ ਵੱਡੀ ਭਾਰਤੀ ਲੋਕਾਂ ਦੀ, ਭਾਰਤੀ ਜਿਹੜਾ ਭਾਈਚਾਰਾ ਇੱਥੇ ਰਹਿੰਦਾ ਉਹ ਮੈਨੂੰ ਵੋਟਾਂ ਪਾਉਣਗੇ।
ਹੂੰ ਹੂੰ
ਉਹਨਾਂ ਨੇ ਉੱਥੇ ਫਿਰ ਕਹਿਤਾ ਸੀ ਕਿ ਨਰਿੰਦਰ ਮੋਦੀ ਜਿਹੜਾ ਹੈਗਾ ਮੇਰਾ ਪਰਸਨਲ ਦੋਸਤ ਹੈ, ਉਹ ਅਮਰੀਕਾ 'ਚ ਆਇਆ ਹੋਇਆ ਤੇ ਮੈਨੂੰ ਯਕੀਨ ਹੈ ਕਿ ਉਹ ਮੈਨੂੰ ਜ਼ਰੂਰ ਮਿਲੂਗਾ, ਮੈਨੂੰ ਮਿਲ ਕੇ ਜਾਊਗਾ।
ਜੀ ਜੀ। ਹੂੰ ਹੂੰ
ਆਮ ਤੌਰ ਤੇ ਆਪਾਂ ਦੇਖਿਆ ਭਾਰਤ ਦੀ ਜੇ ਆਪਾਂ ਸਥਿਤੀ ਦੇਖੀਏ ਕਿ ਭਾਰਤ ਦੇ ਵਿੱਚ ਭਾਵੇਂ ਸਰਕਾਰ ਕਿਸੇ ਪਾਰਟੀ ਦੀ ਹੋਵੇ, ਪਰ ਜਦੋਂ ਬਾਹਰਲੇ ਲੀਡਰ ਆਉਂਦੇ ਨਾ ਚੰਦੀ ਸਾਹਿਬ, ਉਹ ਮਿਲਦੇ ਆ ਦੂਜਿਆਂ ਨੂੰ ਵੀ, ਆਪੋਜੀਸ਼ਨ ਵਾਲਿਆਂ ਨੂੰ ਵੀ ਮਿਲਦੇ ਆ।
ਜੀ। ਹੂੰ ਹੂੰ
ਕਿੰਨੇ ਲੀਡਰ ਆਉਂਦੇ ਆ ਜਿਹੜੇ ਸੋਨੀਆ ਗਾਂਧੀ ਨੂੰ ਵੀ ਮਿਲਦੇ ਆ, ਰਾਹੁਲ ਗਾਂਧੀ ਨੂੰ ਵੀ ਮਿਲਦੇ ਆ। ਚਲੋ ਪ੍ਰਧਾਨ ਮੰਤਰੀ ਤੇ ਸਰਕਾਰ ਨੂੰ ਤਾਂ ਮਿਲਣਾ ਹੀ ਮਿਲਣਾ ਹੁੰਦਾ ਹੈ। ਸ਼ਾਇਦ ਟਰੰਪ ਸਾਹਿਬ ਨੇ ਉਦੋਂ ਦੇਖਿਆ ਨਾ ਕਿ ਭਾਰਤ ਦਾ ਪ੍ਰਧਾਨ ਮੰਤਰੀ ਆਇਆ, ਮੈਂ ਸਾਬਕਾ ਰਾਸ਼ਟਰਪਤੀ ਹਾਂ, ਮੈਨੂੰ ਮਿਲਣਗੇ, ਤੇ ਜੇ ਮਿਲਦੇ ਤਾਂ ਥੋੜਾ ਜਿਹਾ ਕਹਿ ਵੀ ਦਿੰਦੇ।
ਜੀ। ਹੂੰ ਹੂੰ
ਉੱਥੇ ਮੋਦੀ ਸਾਹਿਬ ਨੂੰ ਇਹ ਹੋ ਗਿਆ ਵੀ ਜੇ ਮੈਂ ਮਿਲ ਲਿਆ ਟਰੰਪ ਨੂੰ, ਕਿਤੇ ਪਹਿਲਾਂ ਵਾਲੀ ਨਾ ਹੋਵੇ, ਕਮਲਾ ਹੈਰਿਸ ਰਾਸ਼ਟਰਪਤੀ ਬਣ ਗਈ ਤੇ ਸਾਡੀ ਪੋਜੀਸ਼ਨ ਖਰਾਬ ਨਾ ਹੋਵੇ।
ਹੂੰ
ਅਮਰੀਕਾ 'ਚ ਹੋਣ ਦੇ ਬਾਵਜੂਦ ਵੀ ਇਹ ਮਿਲੇ ਨਹੀਂ ਸੀ ਤੇ ਵਾਪਸ ਆ ਗਏ।
ਹੂੰ ਜੀ।
ਤੇ ਫਿਰ ਤੁਸੀਂ ਦੇਖੋ ਵੀ ਜਦੋਂ ਚੋਣਾਂ ਹੋਈਆਂ ਤੇ ਚੋਣਾਂ ਦੇ ਵਿੱਚ ਟਰੰਪ ਸਾਹਿਬ ਦੀ ਜਿੱਤ ਬਣ ਗਈ।
ਹੂੰ
ਉਹਨਾਂ ਦੀ ਜਿੱਤ ਬਣਨ ਤੋਂ ਬਾਅਦ ਪ੍ਰਧਾਨ ਮੰਤਰੀ ਸਾਹਿਬ ਦਾ ਬਿਆਨ ਯਾਦ ਕਰੋ ਜਦੋਂ ਉਹਨਾਂ ਨੇ ਕਿਹਾ ਮੇਰਾ ਪਰਮ ਮਿੱਤਰ ਅਮਰੀਕਾ ਦਾ ਰਾਸ਼ਟਰਪਤੀ ਬਣ ਰਿਹਾ।
ਹੂੰ ਹੂੰ
ਫਿਰ ਅਦਾਨੀ ਵਾਲਾ ਮਾਮਲਾ ਚੱਲਿਆ, ਤੁਹਾਨੂੰ ਪਤਾ ਅਦਾਨੀ ਦੇ ਖਿਲਾਫ ਕੇਸ ਚੱਲ ਰਿਹਾ ਅਮਰੀਕਾ ਦੇ ਵਿੱਚ।
ਬਿਲਕੁਲ
ਉਦੋਂ ਵੀ ਭਾਰਤੀ ਜਿਹੜਾ ਗੋਦੀ ਮੀਡੀਆ, ਇਹਨੇ ਗੋਦੀ ਮੀਡੀਆ ਨੇ ਆ ਕੇ ਇਹ ਪ੍ਰਚਾਰ ਕੀਤਾ ਸੀ ਕਿ ਕੋਈ ਗੱਲ ਨਹੀਂ, ਇਹ ਤਾਂ ਜੋ ਬਾਈਡਨ ਦੀ ਸਰਕਾਰ ਮੁਕੱਦਮਾ ਬਣਵਾ ਗਈ, ਕੱਲ੍ਹ ਨੂੰ ਜਦੋਂ ਆਊਗਾ ਨਵਾਂ ਪ੍ਰੈਜ਼ੀਡੈਂਟ ਟਰੰਪ ਸਾਹਿਬ ਆਉਣਗੇ, ਮੋਦੀ ਸਾਹਿਬ ਦੇ ਦੋਸਤ ਹੈ ਤੇ ਉਹਨਾਂ ਨੇ ਸਾਰਾ ਕੁਝ ਖਤਮ ਕਰ ਦੇਣਾ।
ਜੀ। ਹੂੰ ਹੂੰ
ਪਰ ਜਦੋਂ ਆਪਾਂ ਦੇਖੀਏ ਵੀ ਟਰੰਪ ਸਾਹਿਬ ਦਾ ਹੁਣ ਸਹੁੰ ਚੁੱਕ ਸਮਾਗਮ ਆ ਗਿਆ ਅਗਲੇ ਦਿਨਾਂ ਦੇ ਵਿੱਚ, ਤੇ ਉਹਨਾਂ ਨੇ ਵੱਖ-ਵੱਖ ਦੇਸ਼ਾਂ ਦੇ ਮੁਖੀਆਂ ਨੂੰ ਜਿਹੜੇ ਆ ਉਹ ਸੱਦਾ ਪੱਤਰ ਭੇਜੇ ਆ, ਚਾਈਨਾ ਵਾਲੇ ਨੂੰ ਵੀ ਭੇਜਿਆ, ਚਾਈਨਾ ਵਾਲੇ ਨੇ ਤਾਂ ਰੱਦ ਕਰਤਾ ਉਹਦਾ ਸੱਦਾ ਪੱਤਰ, ਕਹਿੰਦਾ ਵੀ ਸਾਡਾ ਬੰਦਾ ਆਊਗਾ ਕੋਈ।
ਜੀ ਜੀ ਹੂੰ ਹੂੰ ਜੀ ਜੀ
ਇਸੇ ਤਰੀਕੇ ਇਟਲੀ ਦੀ ਜਿਹੜੀ ਹੈਗੀ ਪ੍ਰਾਈਮ ਮਿਨਿਸਟਰ, ਉਹਨੂੰ ਵੀ ਕਈ ਬੰਦਿਆਂ ਨੂੰ ਉਹਨਾਂ ਨੇ ਬੁਲਾਇਆ।
ਹੂੰ ਹੂੰ
ਜੇ ਨਹੀਂ ਬੁਲਾਇਆ ਕਿਸੇ ਨੂੰ ਨਿੱਜੀ ਸੱਦਾ ਪੱਤਰ ਤਾਂ ਉਹ ਮੋਦੀ ਸਾਹਿਬ ਨੂੰ ਨਹੀਂ ਆਇਆ।
ਜੀ।
ਪਰ ਤੁਸੀਂ ਦੇਖੋ ਅਮਰੀਕੀ ਪਾਲਿਸੀ ਕਿੰਨੀ ਕਿੰਨੀ ਉਹਨਾਂ ਦੀ ਇੰਟੈਲੀਜੈਂਟ ਪਾਲਿਸੀ ਹੈ ਕਿ ਉਹਨਾਂ ਨੇ ਮੋਦੀ ਸਾਹਿਬ ਨੂੰ ਤਾਂ ਬੁਲਾਇਆ ਨਹੀਂ, ਲੇਕਿਨ ਭਾਰਤ ਸਰਕਾਰ ਨੂੰ ਸੁਨੇਹਾ ਭੇਜਤਾ ਵੀ ਸਹੁੰ ਚੁੱਕ ਸਮਾਗਮ 'ਚ ਆਓ।
ਹੂੰ ਜੀ।
ਹੁਣ ਬਿਨਾਂ ਸੱਦੇ ਤੋਂ ਮੋਦੀ ਸਾਹਿਬ ਦਾ ਜਾਣਾ ਤਾਂ ਮੁਮਕਿਨ ਨਹੀਂ ਹੈਗਾ ਸੀ।
ਹੂੰ ਹੂੰ
ਫਿਰ ਫੈਸਲਾ ਹੋਇਆ ਕਿ ਜਿਹੜੇ ਸਾਡੇ ਵਿਦੇਸ਼ ਮੰਤਰੀ ਹੈ ਡਾਕਟਰ ਐਸ ਜੈਸ਼ੰਕਰ, ਉਹ ਜਾਣਗੇ।
ਜੀ। ਹੂੰ ਹੂੰ
ਔਰ ਉਹ ਤੋਂ ਪਹਿਲਾਂ ਮੋਦੀ ਸਾਹਿਬ ਦੇ ਲਈ ਸੱਦਾ ਪੱਤਰ ਹਾਸਲ ਕਰਨ ਵਾਸਤੇ ਲਗਭਗ ਇੱਕ ਹਫ਼ਤਾ ਅਮਰੀਕਾ 'ਚ ਹੀ ਬੈਠੇ ਰਹੇ ਸੀ ਵਿਦੇਸ਼ ਮੰਤਰੀ, ਪਰ ਸੱਦਾ ਪੱਤਰ ਫਿਰ ਵੀ ਫਿਰ ਵੀ ਨਹੀਂ ਮਿਲਿਆ।
ਜੀ ਜੀ। ਹੂੰ ਹੂੰ
ਹੁਣ ਉਹਨਾਂ ਨੇ ਦੱਸਤਾ ਕਿ ਟਰੰਪ ਸਾਹਿਬ ਨੇ ਦੱਸਤਾ ਕਿ ਮੇਰੀ ਜਿਹੜੀ ਦੋਸਤੀ ਹੁੰਦੀ ਸੀ ਉਹ ਅਮਰੀਕਾ ਭਾਰਤ ਦੇ ਪ੍ਰਧਾਨ ਮੰਤਰੀ ਨਾਲ ਸੀ, ਤੇ ਜੇ ਪ੍ਰਧਾਨ ਮੰਤਰੀ ਨੇ ਦੋਸਤੀ ਨਹੀਂ ਨਿਭਾਈ ਤੇ ਮੇਰੀ ਭਾਰਤ ਨਾਲ ਨਹੀਂ ਦੋਸਤੀ ਟੁੱਟੀ, ਭਾਰਤ ਦੇ ਮੈਂ ਨਾਲ ਭਾਰਤ ਨੂੰ ਸੱਦਾ ਦੇਦਾ ਤੇ ਵਿਦੇਸ਼ ਮੰਤਰੀ ਜਾ ਰਿਹਾ ਤੇ ਮੋਦੀ ਨੂੰ ਦਿੱਤਾ ਨਹੀਂ।
ਹੂੰ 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 ਜੀ। ਹੂੰ ਹੂੰ
ਇਹਦਾ ਮਤਲਬ ਹੈ ਕਿ ਮੋਦੀ ਹੋਰਾਂ ਨੂੰ ਉਹਨਾਂ ਨੇ ਇਹ ਦੱਸ ਦਿੱਤਾ ਕਿ ਤੁਸੀਂ ਮੇਰੀ ਨਜ਼ਰ ਦੇ ਵਿੱਚ ਕਿੰਨੇ ਕੁ ਵੱਡੇ ਲੀਡਰ ਹੋ, ਮੇਰੇ ਲਈ ਤੁਹਾਡੀ ਕੋਈ ਅਹਿਮੀਅਤ ਨਹੀਂ, ਭਾਰਤ ਦੀ ਅਹਿਮੀਅਤ ਜ਼ਰੂਰ ਹੈ।
ਜੀ।
ਇਹੀ ਕਾਰਨ ਹੈ ਕਿ ਉਹਨਾਂ ਨੂੰ ਸੱਦਾ ਨਹੀਂ ਦਿੱਤਾ।
ਹੂੰ ਹੂੰ
ਜੀ।
ਆ ਬਿਲਕੁਲ ਵਾਕਿਆ ਗੱਲ ਸਹੀ ਹੈ ਢਿੱਲੋਂ ਸਾਹਿਬ, ਇਹ ਬੜੀ ਵੱਡੀ ਗੱਲ ਆ, ਕੋਈ ਛੋਟੀ ਮੋਟੀ ਨਹੀਂ, ਇਹਨੂੰ ਜੇ ਧਿਆਨ ਦੇ ਨਾਲ ਦੇਖਦੇ।